ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਪਾਰਟੀ ਵੇਅਰ ਨੇ ਸਾਰੀਆਂ, ਬਹੁਤ ਸੋਹਣੇ ਰੰਗਾਂ ਤੇ ਡਿਜ਼ਾਈਨਾਂ ਨਾਲ ਆਈਆਂ ਨੇ। ਬੁਟੀਕ ਕਲੈਕਸ਼ਨਾਂ ਨੇ, ਹੈਂਡਵਰਕ ਵਾਲੀਆਂ ਕਲੈਕਸ਼ਨਾਂ ਨੇ। ਪ੍ਰਾਈਸ ਸਭ ਦਾ ਡਿਫਰੈਂਟ ਡਿਫਰੈਂਟ ਹੈ। ਰੇਟ ਅਗਰ ਕੋਸ਼ਿਸ਼ ਕਰਾਂਗੀ ਸਭ ਦਾ ਦੱਸ ਦਿਆਂ। ਇਹ ਵਾਲਾ ਜਿਹੜਾ ਸੂਟ ਹੈ, ਇਹ ਕਰੇਪ ਦੇ ਵਿੱਚ ਆਏਗਾ, ਆਲ ਓਵਰ ਪੂਰੀ ਹੈਵੀ ਐਮਬ੍ਰੋਇਡਰੀ ਨਾਲ, ਜਾਲ ਵਰਕ ਨਾਲ ਆਏਗਾ। ਇਹ ਸਾਰੇ ਸਿੰਗਲ ਸਿੰਗਲ ਕਲਰ ਵਿੱਚ ਸੂਟ ਆਉਣਗੇ। ਇਹ ਵਾਲੇ ਜਿਹੜੇ ਨੇ, ਇਹਨਾਂ ਵਿੱਚ ਤਿੰਨ ਚਾਰ ਰੰਗ ਹੈਗੇ ਨੇ। ਸ਼ਿਮਰ ਸੂਟ ਆਏਗਾ, ਆਲ ਓਵਰ ਹੈਵੀ ਸਲੀਵਸ ਨੇ, ਬਾਟਮ ਬਹੁਤ ਹੈਵੀ ਹੈ, ਹੈਵੀ ਹੈਂਡ ਵਰਕ ਨਾਲ ਆਏਗਾ। ਚਿਨੌਨ ਦਾ ਡਿਊ ਡ੍ਰੌਪਸ ਵਾਲਾ ਦੁਪੱਟਾ ਆਏਗਾ। ਛੱਤੀ ਸੌ ਰੁਪਏ ਦਾ ਰੇਟ ਹੈ, ਤਿੰਨ ਹਜ਼ਾਰ ਛੇ ਸੌ ਦਾ ਰੇਟ ਹੈ। ਰੰਗ ਇਹਦੇ ਵਿੱਚ ਚਾਰ ਨੇ, ਦੁਪੱਟਾ ਵੀ ਹੈਵੀ ਹੈ, ਬਾਟਮ ਸ਼ਰਟ ਤੇ ਸਲੀਵਸ ਤੇ ਫੁੱਲ ਵਰਕ ਆਏਗਾ। ਇਹ ਸਿੰਗਲ ਕਲਰ ਦੇ ਵਿੱਚ ਸੂਟ ਆਏਗਾ ਜੀ, ਉਨੱਤੀ ਸੌ ਰੁਪਏ ਦਾ ਰੇਟ ਹੈ। ਬੁਟੀਕ ਵਾਲੀਆਂ ਕਲੈਕਸ਼ਨਾਂ ਨੇ, ਇਸ ਲਈ ਸਪੈਸ਼ਲ ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਈ ਹਾਂ। ਵੀਡੀਓ ਨੂੰ ਲਾਸਟ ਤੱਕ ਵੇਖਿਓ। ਇਹ ਮਸਲੀਨ ਸਿਲਕ ਦਾ ਆਏਗਾ, ਗੋਲਡਨ ਵਾਈਟ ਥ੍ਰੈਡ ਦੀ ਐਮਬ੍ਰੋਇਡਰੀ ਹੋਈ ਹੈ, ਬਾਟਮ ਸ਼ੈਂਟੂਨ ਦਾ, ਦੁਪੱਟਾ ਮਸਲੀਨ ਦਾ ਬਨਾਰਸੀ ਸਟਾਈਲ ਦਾ। ਹਜ਼ਾਰ ਰੁਪਏ ਦਾ ਰੇਟ ਹੈ ਤੇ ਦੁਪੱਟਾ ਬੜਾ ਪਿਆਰਾ ਇਹਦੇ ਨਾਲ। ਮੋਡਾਲ ਸੈਟਿਨ ਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ ਸੂਟ ਆਇਆ ਹੈ ਜੀ, ਅੱਠ ਸੌ ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਜਿਹੜੇ ਫ੍ਰੀ ਨੇ। ਰੰਗ ਇਹਨਾਂ ਵਿੱਚ ਜਿਹੜੇ ਹੈਗੇ ਨੇ, ਇੱਥੇ ਐਡ ਕਰ ਦਿੱਤੇ ਨੇ। ਇਹ ਟੌਪ ਐਂਡ ਬਾਟਮ ਵਿੱਚ ਕਲੈਕਸ਼ਨ ਆਉਣਗੀਆਂ। ਬਹੁਤ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਹੈ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ ਤੇ ਤੁਹਾਨੂੰ ਪੰਜ ਮੀਟਰ ਕੱਪੜਾ ਮਿਲੇਗਾ ਸਿਰਫ ਤੇ ਸਿਰਫ ਅੱਠ ਸੌ ਰੁਪਏ ਦੇ ਵਿੱਚ। ਤੁਸੀਂ ਇਹਨਾਂ ਵਿੱਚ ਆਲ ਓਵਰ ਵੀ ਲੈ ਸਕਦੇ ਹੋ, ਜ਼ਰੂਰੀ ਨਹੀਂ ਹੈ ਕਿ ਤੁਸੀਂ ਟੌਪ ਬਾਟਮ ਵੱਖਰੇ ਵੱਖਰੇ ਪ੍ਰਿੰਟ ਵਿੱਚ ਲੈਣਾ। ਤੁਸੀਂ ਸੇਮ ਆਲ ਓਵਰ ਜਿਹੜਾ ਸੂਟ ਹੈ, ਉਹ ਵੀ ਲੈ ਸਕਦੇ ਹੋ। ਸੂਟ ਸਾਰੇ ਅੱਜ ਦੀ ਵੀਡੀਓ ਵਾਲੇ ਅਵੇਲੇਬਲ ਨੇ। ਰੰਗ ਜਿਹੜੇ ਹੈਗੇ ਨੇ, ਇੱਥੇ ਮੈਂ ਐਡ ਕਰ ਦਿੱਤੇ ਨੇ। ਬਹੁਤ ਹੀ ਜ਼ਿਆਦਾ ਬਿਊਟੀਫੁਲ ਪ੍ਰਿੰਟਸ ਦੇ ਨਾਲ ਸੂਟ ਆਏ ਨੇ। ਸਿਲਕ ਦਾ ਦੁਪੱਟਾ ਹੈ, ਟੈਬੀ ਸਿਲਕ ਦਾ ਦੁਪੱਟਾ ਹੈ, ਕਾਟਨ ਦਾ ਸੂਟ ਆਇਆ, ਬਹੁਤ ਜ਼ਿਆਦਾ ਪਿਆਰੇ ਕਲਰਸ ਨਾਲ ਆਇਆ। ਪੰਜ ਮੀਟਰ ਦਾ ਤੁਹਾਨੂੰ ਕੈਮਰਿਕ ਕਾਟਨ ਦਾ ਸੂਟ ਮਿਲੇਗਾ ਡਿਜੀਟਲ ਪ੍ਰਿੰਟ ਨਾਲ। ਦੁਪੱਟਾ ਢਾਈ ਮੀਟਰ ਦਾ ਮਿਲੇਗਾ ਟੈਬੀ ਸਿਲਕ ਨਾਲ, ਡਿਜੀਟਲ ਪ੍ਰਿੰਟ ਨਾਲ। ਰੇਟ ਇਹਦਾ ਅੱਠ ਸੌ ਰੁਪਏ ਆ। ਸ਼ਿਪਿੰਗ ਚਾਰਜਸ ਜਿਹੜੇ ਬਿਲਕੁਲ ਫ੍ਰੀ ਨੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਹਨਾਂ ਰੇਟਾਂ ਦੇ ਨਾਲ ਹੀ ਜਿਹੜੇ ਸੂਟ ਨੇ ਤੁਹਾਡੇ ਘਰ ਤੱਕ ਪਹੁੰਚਣਗੇ। ਬਾਕੀ ਤੁਸੀਂ ਕੋਈ ਸੂਟ ਬਾਏ ਕਰਨਾ ਜਾਂ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਹੈ ਤਾਂ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡ ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੇ ਬਾਰੇ ਤੁਸੀਂ ਕੁਐਰੀ ਕਰਨਾ ਚਾਹੁੰਦੇ ਹੋ, ਕਿਉਂਕਿ ਸੂਟ ਸਾਰੇ ਅਵੇਲੇਬਲ ਨੇ ਅਤੇ ਸਾਰੀਆਂ ਭੈਣਾਂ ਨੂੰ ਜਿਹੜੇ ਸੂਟ ਨੇ ਬਹੁਤ ਜ਼ਿਆਦਾ ਪਸੰਦ ਆ ਰਹੇ ਨੇ, ਬਹੁਤ ਜਲਦੀ ਜਲਦੀ ਔਡਰ ਹੋ ਰਹੇ ਨੇ। ਤੁਸੀਂ ਵੀ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟ੍ਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.